ਤਿੰਨ ਪਹਿਲੂ ਵੀ ਪ੍ਰੋਡਕਸ਼ਨ, ਪ੍ਰੋਸੈਸਿੰਗ ਤੇ ਮਾਰਕੀਟਿੰਗ।
ਜੀ।
ਜਦੋਂ ਤੁਹਾਡਾ ਸਵੈ ਮੰਡੀਕਰਨ ਦੀ ਗੱਲ ਆਉਣੀ ਨਾ, ਉਸ ਵੇਲੇ ਤੁਸੀਂ ਕੋਈ ਵੀ ਫਸਲ ਨੂੰ ਇੱਕੋ ਬਲਕ ਰੂਪ ਦੇ ਵਿੱਚ ਨਹੀਂ ਬੀਜੋਗੇ ਕਿ ਜੋ ਇਸ ਵੇਲੇ ਇੱਕ ਮੋਨੋਕਲਚਰ ਆ। ਅਸੀਂ ਇਹਦੇ ਚੋਂ ਜੋ ਸਿੱਖਿਆ ਕਿ ਜਦੋਂ ਤੁਸੀਂ ਕਿਸੇ ਵੀ ਆਪਣਾ ਇਦਾਂ ਦਾ ਸੈਲਫ ਸਸਟੇਨੇਬਲ ਮਾਡਲ ਬਣਾਉਣਾ ਆ, ਤੇ ਉਹਦੇ ਲਈ ਸਾਨੂੰ ਚਾਹੀਦਾ ਵੀ ਜੋ ਅਸੀਂ ਆਪ ਵੇਚ ਸਕੀਏ। ਪੀਲੀ ਸਰੋਂ ਆ, ਫਿਰ ਇਹਦੀ ਇੱਕ ਸਾਈਡ ਤੇ ਦੇਖੋਗੇ ਤੇ ਆਪਾਂ ਜੀਰਾ ਲਾਇਆ, ਐਤਕੀ ਪਹਿਲੇ ਸਾਲ ਟਰਾਈ ਕੀਤਾ।
ਇਹ ਸੇਬ ਲਾਏ ਨੇ?
ਹਾਂਜੀ।
ਅੱਛਾ, ਸੇਬ ਹੋ ਜਾਂਦੇ ਨੇ?
ਗੱਲ ਉਹਦੇ 'ਚ ਵੀ ਉਹੀ ਆ ਕਿ ਜੇ ਇੱਕੋ ਤਰ੍ਹਾਂ ਦਾ ਬਾਗ ਲਾ ਲਈਏ ਤੇ ਇੱਕੋ ਟਾਈਮ ਤੇ ਫਲ ਦਊਗਾ, ਇੱਕੋ ਟਾਈਮ ਤੇ ਖਤਮ ਹੋ ਜਾਊਗਾ।
ਹਾਂ, ਤੁਸੀਂ ਥੋੜ੍ਹੀਆਂ ਥੋੜ੍ਹੀਆਂ ਸਾਰਾ ਚੀਜ਼ਾਂ ਲਾਈਆਂ ਹੋਈਆਂ ਨੇ, ਇਹ ਫਿਰ ਸੇਲ ਵੀ ਕਰਦੇ ਹੋ ਕਿ ਜਾਂ ਆਪਣੇ ਵਾਸਤੇ ਸਟਾਰਟਿੰਗ ਕੀਤੀ ਸੀ ਤੁਸੀਂ?
ਰੋਟੀ ਖਾਣ ਦਾ ਇਹੀ ਆ ਕਿ ਕੁਝ ਨਾ ਕੁਝ ਸਾਡੇ ਕੋਲ ਵੇਚਣ ਲਈ ਸਾਰਾ ਸਾਲ ਅਵੇਲੇਬਲ ਹੋਵੇ। ਨਦੀਨ ਤੇ ਕੀੜੇ ਨੂੰ ਅਸੀਂ ਮਾਰ ਕੇ ਖੇਤੀ ਨਹੀਂ ਕਰ ਸਕਦੇ।
ਹੁਸ਼ਿਆਰਪੁਰ ਦੇ ਵਿੱਚ ਇੱਕ ਆਰਗੈਨਿਕ ਫਾਰਮ ਦੇ ਉੱਪਰ ਅਸੀਂ ਮੌਜੂਦ ਹੈਗੇ ਹਾਂ। ਆਰਗੈਨਿਕ ਤਰੀਕੇ ਦੇ ਨਾਲ ਖੇਤੀ ਕਰਕੇ ਕਿਵੇਂ ਖੇਤੀ ਦੇ ਵਿੱਚੋਂ ਮੁਨਾਫਾ ਕਮਾਇਆ ਜਾ ਸਕਦਾ ਹੈ, ਅੱਜ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਇਸ ਵੇਲੇ ਅਸੀਂ ਗੋਲਡ ਫਾਰਮ ਹੁਸ਼ਿਆਰਪੁਰ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਨਰਿੰਦਰ ਸਿੰਘ ਪਿਛਲੇ 12-13 ਸਾਲਾਂ ਤੋਂ ਆਰਗੈਨਿਕ ਤਰੀਕੇ ਦੇ ਨਾਲ ਖੇਤੀ ਕਰ ਰਹੇ ਨੇ। ਕਈ ਤਰ੍ਹਾਂ ਦੀਆਂ ਫਸਲਾਂ ਇਹਨਾਂ ਨੇ ਆਪਣੇ ਫਾਰਮ ਤੇ ਬੀਜੀਆਂ ਹੋਈਆਂ ਨੇ। ਸਾਰੀ ਜਾਣਕਾਰੀ ਲਵਾਂਗੇ, ਸਾਡੇ ਨਾਲ ਨਰਿੰਦਰ ਸਿੰਘ ਮੌਜੂਦ ਹੈਗੇ ਨੇ। ਤਾਂ ਨਰਿੰਦਰ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ jagbani ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾ ਸਵਾਲ ਇਹੀ ਕਿ ਕਿਵੇਂ ਚਿਣਕ ਲੱਗੀ ਕਿ ਆਰਗੈਨਿਕ ਖੇਤੀ ਸ਼ੁਰੂ ਕਰੀਏ?
ਆਰਗੈਨਿਕ ਖੇਤੀ ਕਹਿ ਲਓ ਇੱਕ ਸਮੇਂ ਦੀ ਲੋੜ ਆ, ਇਹਨੂੰ ਕੁਦਰਤੀ ਖੇਤੀ ਕਹਿ ਲਈਏ ਜਾਂ ਆਰਗੈਨਿਕ ਖੇਤੀ। ਆਰਗੈਨਿਕ ਇੱਕ ਕਮਰਸ਼ੀਅਲ ਨਾਂ ਹੀ ਆ ਵੈਸੇ, ਸਹੀ ਮਾਇਨੇ ਦੇ ਵਿੱਚ ਕੁਦਰਤੀ ਖੇਤੀ ਆ।
ਬਿਲਕੁਲ, ਹਾਂ।
ਕੁਦਰਤੀ ਖੇਤੀ ਆ, ਇਹ ਇੱਕ ਸਮੇਂ ਦੀ ਲੋੜ ਆ। ਇਹਨੂੰ ਹੌਲੀ ਹੌਲੀ ਇਸ ਗੱਲੋਂ ਮਹਿਸੂਸ ਕੀਤਾ ਜਾ ਸਕਦਾ ਕਿ ਜੋ ਅਸੀਂ ਕੈਮੀਕਲ ਖੇਤੀ ਕਰਦੇ ਆ, ਉਹਦੇ ਵਿੱਚੋਂ ਜੋ ਮੁਨਾਫਾ ਆਪਣੀ ਜੇਬ 'ਚ ਪੈਣਾ ਚਾਹੀਦਾ ਉਹ ਨਹੀਂ ਮਿਲਦਾ। ਇਹ ਇੱਕ ਤਾਂ ਇਹ ਪੱਖ ਹੋ ਗਿਆ ਆਰਥਿਕ ਵਾਲਾ, ਇੱਕ ਹੋ ਗਿਆ ਸਿਹਤ ਵਾਲਾ, ਕਿ ਜੋ ਸਿਹਤ ਦੇ ਲਈ ਖੁਰਾਕੀ ਤੱਤ ਚਾਹੀਦੇ ਆ, ਜੋ ਫਸਲਾਂ ਦੇ ਰਾਹੀਂ ਮਿਲਣੇ ਹੁੰਦੇ ਆ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਇੱਕ ਬੈਲੈਂਸ ਰੂਪ ਦੇ ਵਿੱਚ ਨਹੀਂ ਮਿਲਦੀਆਂ, ਤੇ ਉਹ ਇੱਕ ਦੋ ਤਰ੍ਹਾਂ ਇਹ ਮਤਲਬ ਸਮੇਂ ਦੀ ਲੋੜ ਹੋ ਗਈ। ਫਿਰ ਗੱਲ ਹੈਗੀ ਆ ਵੀ ਤੁਹਾਡੀ ਅਵੇਅਰਨੈਸ ਦੀ, ਵੀ ਜੋ ਕੁਝ ਅਸੀਂ ਕਰ ਰਹੇ ਆ ਉਹ ਠੀਕ ਆ ਕਿ ਗਲਤ ਆ। ਉਹਦੇ ਲਈ ਸਾਡੇ ਹੁਸ਼ਿਆਰਪੁਰ ਦੇ ਵਿੱਚ ਇੱਥੇ ਇੱਕ ਅਸੀਂ ਸੰਸਥਾ ਜਿਹੜੀ ਆ IFA, innovative farmer association ਆ, ਉਹਦੇ ਰਾਹੀਂ ਸਾਡੇ ਇੱਕ ਜਿਹੜੇ ਇਹਨੂੰ ਚਲਾਉਣ ਵਾਲੇ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ, ਅਸ਼ੋਕ ਨੰਦਨ ਜੀ, ਉਹ ਇਸ ਵੇਲੇ ਬਿਜਲੀ ਬੋਰਡ ਦੇ ਵਿੱਚ ਹੈਗੇ ਆ।
ਜੀ,
ਉਹਨਾਂ ਨੇ ਸ਼ੁਰੂਆਤ ਕੀਤੀ ਸੀ ਵੀ ਕਿਸਾਨਾਂ ਨੂੰ ਇਕੱਠੇ ਕਰਕੇ ਇਹ ਚੀਜ਼ ਗਾਈਡ ਕਰਨ ਲਈ, ਤੇ ਉਹ ਉਸ ਟਾਈਮ ਤੋਂ ਆਪਾਂ ਮੰਨ ਲਓ ਨਾਲ ਜੁੜੇ ਹੋਏ ਆ। ਬਾਅਦ ਦੇ ਵਿੱਚ ਬਹੁਤ ਸਾਰੇ ਕੰਮ, ਇਸ ਵੇਲੇ ਸਾਡੀ ਇਸ ਸੰਸਥਾ ਦੀਆਂ ਬਹੁਤ ਉਪਲਬਧੀਆਂ ਵੀ ਆ ਵੀ ਕੁਦਰਤੀ ਖੇਤੀ ਜਿਹੜੀ ਆ, ਉਹਨੂੰ ਇਹ ਮਹਿਸੂਸ ਕੀਤਾ ਜਾ ਸਕਦਾ ਵੀ ਸਮੇਂ ਦੀ ਲੋੜ ਆ, ਕਿਉਂਕਿ ਆਰਥਿਕ ਜਿਹੜਾ ਲਾਭ ਆ ਉਹ ਕੈਮੀਕਲ ਖੇਤੀ 'ਚ ਵੀ ਨਹੀਂ ਹੈਗਾ। ਜੇ ਆਪਾਂ ਕਹੀਏ ਵੀ ਕੁਦਰਤੀ ਖੇਤੀ ਦੇ ਵਿੱਚ ਕੁਝ ਝਾੜ ਘਟ ਜਾਊਗਾ, ਪਰ ਹਾਂ ਇਹ ਆ ਕਿ ਇਹ ਇੱਕ ਪੂਰਾ ਕਨਸੈਪਟ ਹੋਣਾ ਚਾਹੀਦਾ। ਕੁਦਰਤੀ ਖੇਤੀ ਕਾਮਯਾਬ ਤਾਂ ਆ ਪ੍ਰੋਡਕਸ਼ਨ, ਪ੍ਰੋਸੈਸਿੰਗ ਤੇ ਮਾਰਕੀਟਿੰਗ, ਸੈਲਫ ਮਾਰਕੀਟਿੰਗ। ਜੇ ਅਸੀਂ ਤਿੰਨੋਂ ਪਹਿਲੂ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ ਤਾਂ ਇਸ ਖੇਤੀ 'ਚ ਵੀ ਕੋਈ ਕਮੀ ਨਹੀਂ ਹੈਗੀ।
ਬਿਲਕੁਲ, ਇਹਦੇ ਨਾਲ ਜੁੜੇ ਮੈਂ ਸਵਾਲ ਜ਼ਰੂਰ ਲਵਾਂਗਾ, ਪਰ ਮੈਨੂੰ ਨਾ ਨੈਚੁਰਲੀ ਇਹ ਬੜਾ ਵਧੀਆ ਲੱਗ ਰਿਹਾ ਇੱਥੇ ਵਿਊ ਵੀ ਇਸ ਵੇਲੇ। ਇਹ ਇੱਕ ਇੱਕ ਕਰਕੇ ਦੱਸਿਓ ਜ਼ਰੂਰ ਕਿ ਇੱਥੇ ਫਸਲਾਂ ਕਿਹੜੀਆਂ-ਕਿਹੜੀਆਂ ਬੀਜੀਆਂ ਨੇ, ਜਿਵੇਂ ਕਣਕ ਨਜ਼ਰ ਆ ਰਹੀ ਹੈ ਜਾਂ ਸੌਂਫ ਨਜ਼ਰ ਆ ਰਹੀ ਹੈ, ਤਾਂ ਮੈਂ ਚਾਹੁੰਦਾ ਕਿ ਇੱਕ ਵਾਰ ਡਿਟੇਲ 'ਚ ਦੱਸਿਓ ਕਿ ਕਿਹੜੀ-ਕਿਹੜੀ ਫਸਲ ਇੱਥੇ ਲੱਗੀ ਹੋਈ ਇਸ ਵੇਲੇ ਫਾਰਮ 'ਚ।
ਬਿਲਕੁਲ ਬਿਲਕੁਲ, ਜਿਵੇਂ ਮੈਂ ਤੁਹਾਡੇ ਨਾਲ ਗੱਲ ਕੀਤੀ ਨਾ ਤਿੰਨ ਪਹਿਲੂ ਵੀ ਪ੍ਰੋਡਕਸ਼ਨ, ਪ੍ਰੋਸੈਸਿੰਗ ਤੇ ਮਾਰਕੀਟਿੰਗ।
ਜੀ।
ਜਦੋਂ ਤੁਹਾਡਾ ਸਵੈ ਮੰਡੀਕਰਨ ਦੀ ਗੱਲ ਆਉਣੀ ਨਾ, ਉਸ ਵੇਲੇ ਤੁਸੀਂ ਕੋਈ ਵੀ ਫਸਲ ਨੂੰ ਇੱਕੋ ਬਲਕ ਰੂਪ ਦੇ ਵਿੱਚ ਨਹੀਂ ਬੀਜੂਗੇ ਕਿ ਜੋ ਇਸ ਵੇਲੇ ਇੱਕ ਮੋਨੋਕਲਚਰ ਆ, ਕਣਕ ਤੇ ਝੋਨਾ ਆ, ਕਿਉਂਕਿ ਉਹ ਤੁਸੀਂ ਮੰਡੀਕਰਨ ਆਪ ਇੰਨੀ ਕੁਆਂਟੀਟੀ 'ਚ ਨਹੀਂ ਕਰ ਸਕਦੇ।
ਹਾਂ।
ਅਸੀਂ ਇਹਦੇ 'ਚੋਂ ਜੋ ਸਿੱਖਿਆ ਕਿ ਜਦੋਂ ਤੁਸੀਂ ਕਿਸੇ ਵੀ ਆਪਣਾ ਇਦਾਂ ਦਾ ਸੈਲਫ ਸਸਟੇਨੇਬਲ ਮਾਡਲ ਬਣਾਉਣਾ ਆ ਤੇ ਉਹਦੇ ਲਈ ਸਾਨੂੰ ਚਾਹੀਦਾ ਵੀ ਜੋ ਅਸੀਂ ਆਪ ਵੇਚ ਸਕੀਏ ਉਹ ਬੀਜੀਏ।
ਜੀ।
ਉਹ ਕਿੱਥੋਂ ਪਤਾ ਲੱਗਦਾ? ਆਪਣੇ ਘਰ ਦੀ ਰਸੋਈ ਤੋਂ ਵੀ ਸਾਡੀ ਡੇਲੀ ਦੀ ਜ਼ਰੂਰਤ ਕੀ ਆ। ਜੋ ਸਾਡੇ ਘਰ ਦੀ ਹੋਏਗੀ ਉਹੀ ਸਾਡੇ ਆਂਢ ਗੁਆਂਢ ਦੀ ਵੀ ਹੋਊਗੀ।
ਬਿਲਕੁਲ।
ਇਸ ਕਰਕੇ ਇਹਨਾਂ ਚੀਜ਼ਾਂ ਦੇ ਵਿੱਚ ਤੁਸੀਂ ਜਿੱਦਾਂ ਮੈਂ ਗੱਲ ਕੀਤੀ ਆ ਕਿ ਹੁਣ ਉਹ ਲਾਸਟ ਦੇ ਵਿੱਚ ਲਸਣ ਆ, ਲਸਣ ਤੋਂ ਵੀ ਲਾਈਏ।
ਠੀਕ ਹੈ।
ਸਭ ਤੋਂ ਪਹਿਲਾਂ ਨਰਸਰੀ ਆ, ਬੜੀ ਛੋਟਾ ਜਿਹਾ ਕਮਰਸ਼ੀਅਲ ਮਾਡਲ ਆ, ਉਹ ਨਰਸਰੀ ਆ ਪਾਪੂਲਰ ਦੀ। ਉਸ ਤੋਂ ਅੱਗੇ ਫਿਰ ਗੰਨਾ ਆ ਜਿਹੜਾ ਸੀਡ ਵਾਸਤੇ ਅਸੀਂ ਬੀਜਿਆ।
ਠੀਕ ਹੈ।
ਫਿਰ ਆ ਜਾਂਦਾ ਲਸਣ। ਲਸਣ ਦੇ ਵਿੱਚ ਤੁਸੀਂ ਦੇਖੋਗੇ ਕਿ ਧਨੀਆ, ਮੇਥੀ ਤੇ ਪਾਲਕ ਦੀਆਂ ਕੁਝ-ਕੁਝ ਲਾਈਨਾਂ ਉਹਦੇ ਵਿੱਚ ਉਹ ਲੇਟ ਵੈਰਾਈਟੀ ਦੀਆਂ ਉਹ ਵੀ ਲੱਗੀਆਂ ਆ।
ਨਜ਼ਰ ਆ ਰਹੀਆਂ। ਠੀਕ ਹੈ।
ਫਿਰ ਉਸ ਤੋਂ ਅੱਗੇ ਹੈਗੀ ਆ ਸੌਂਫ, ਤੇ ਸੌਂਫ ਦੇ ਨਾਲ ਹੀ ਉਰੇ ਆ ਜਾਈਏ, ਇਹਦੇ ਵਿੱਚ ਹੈਗੇ ਆ ਛੋਲੇ ਕਾਲੇ ਚਨੇ ਤੇ ਸਫੇਦ ਦੋਨੋਂ ਤਰ੍ਹਾਂ ਦੇ।
ਹਾਂ। ਅੱਛਾ।
ਫਿਰ ਆ ਪੀਲੀ ਸਰੋਂ ਆ। ਫਿਰ ਇਹਦੀ ਇੱਕ ਸਾਈਡ ਤੇ ਦੇਖੋਗੇ ਤੇ ਆਪਾਂ ਜੀਰਾ ਲਾਇਆ, ਐਤਕੀ ਪਹਿਲੇ ਸਾਲ ਟਰਾਈ ਕੀਤਾ, ਹੁਣ ਇਸ ਵੇਲੇ ਉਹ ਫਲਾਵਰਿੰਗ ਤੋਂ ਬਾਅਦ ਫਰੂਟ ਦੀ ਸਟੇਜ ਤੇ ਆ।
ਠੀਕ ਹੈ। ਠੀਕ ਹੈ।
ਮਤਲਬ ਇਦਾਂ ਦੇ ਕੁਝ ਟ੍ਰਾਇਲ ਵੀ ਹੈਗੇ, ਜੀਰੇ ਵਾਲਾ ਟ੍ਰਾਇਲ ਆ, ਬਾਕੀ ਫਸਲਾਂ ਅਸੀਂ ਰੈਗੂਲਰ ਆ। ਵੀ ਇਹ ਜਿਹੜਾ ਥੋੜਾ ਜਿਹਾ ਤੁਸੀਂ ਦੇਖ ਰਹੇ ਆ, ਇਹ ਵਾਲਾ ਬਰਸੀਨ ਆ ਜਿਹੜਾ ਪੱਠੇ ਆ, ਇਹ ਅਸੀਂ ਤਕਰੀਬਨ ਇਹਦੇ ਵਿੱਚ ਧਨੀਆ, ਮੇਥੀ ਵਗੈਰਾ ਵੀ ਪਾਇਆ, ਪਹਿਲੀਆਂ ਕਟਾਈਆਂ ਦੇ ਵਿੱਚ ਆਇਆ।
ਠੀਕ ਹੈ।
ਇਹ ਸਪੈਸ਼ਲੀ ਜਿਹੜੀਆਂ ਅਸੀਂ ਆਪਣੇ ਲਈ ਮੁਰਗੀਆਂ ਰੱਖੀਆਂ ਹੈ ਨਾ, ਉਹਨਾਂ ਦਾ ਇੱਕ ਟਾਈਮ ਦਾ ਚਾਰਾ ਇਹੀ ਆ, ਕਿਉਂਕਿ ਉਹ ਨੈਚੁਰਲ ਖੁਰਾਕ ਆ ਇੱਕ, ਉਹ ਇਹਨਾਂ ਲਈ ਆ।
ਜੀ। ਹਾਂ।
ਬਾਕੀ ਇਹ ਜਿੱਦਾਂ ਕੁਝ ਕਹਿ ਲਓ ਹੋਰ ਡਾਇਵਰਸਿਟੀ ਆ, ਸੇਬ ਦੇ ਬੂਟੇ ਆ, ਫਿਰ ਇਹ ਦੇਸੀ ਕਣਕ ਦੀ ਵੈਰਾਈਟੀ ਆ ਪਰਲੇ ਪਾਸੇ।
ਅੱਛਾ। ਇਹ ਸੇਬ ਲਾਏ ਨੇ?
ਹਾਂਜੀ।
ਅੱਛਾ, ਸੇਬ ਹੋ ਜਾਂਦੇ ਨੇ?
ਇਹ ਸਾਡੇ ਕੋਲ ਇੱਕ ਇੱਥੇ ਔਰਚਰਡ ਆ ਜਿਹੜਾ ਫਰੂਟ ਦਾ ਮਿਕਸ ਔਰਚਰਡ ਆ, ਸਾਰੇ ਤਰ੍ਹਾਂ ਦੇ ਥੋੜੇ ਥੋੜੇ ਬੂਟੇ ਆ।
ਠੀਕ ਹੈ।
ਮੈਂ ਉਹ ਵੀ ਤੁਹਾਨੂੰ ਦਿਖਾਉਣਾ ਆ।
ਅੱਛਾ।
ਮਤਲਬ ਗੱਲ ਉਹਦੇ 'ਚ ਵੀ ਉਹੀ ਆ ਕਿ ਜੇ ਇੱਕੋ ਤਰ੍ਹਾਂ ਦਾ ਬਾਗ ਲਾ ਲਈਏ ਤੇ ਇੱਕੋ ਟਾਈਮ ਤੇ ਫਲ ਦਊਗਾ, ਇੱਕੋ ਟਾਈਮ ਤੇ ਖਤਮ ਹੋ ਜਾਊਗਾ।
ਹਾਂ। ਹਾਂ।
ਕੁਦਰਤੀ ਖੇਤੀ ਲਈ ਚਾਹੀਦਾ ਕਿ ਲਗਾਤਾਰ ਕੁਛ ਨਾ ਕੁਛ ਚੱਲਦਾ ਰਹੇ, ਵੀ ਇੱਕ ਫਰੂਟ ਖਤਮ ਹੋਇਆ ਤਾਂ ਦੂਜੇ ਦੀ ਫਲਾਵਰਿੰਗ ਆ ਜਾਵੇ, ਕੁਛ ਆ ਜਾਵੇ।
ਡਾਈਵਰਸਿਫਿਕੇਸ਼ਨ, ਹਾਂ, ਠੀਕ ਹੈ, ਹਾਂ,
ਇੱਕ ਤਾਂ ਲਗਾਤਾਰ ਇਨਕਮ ਦਾ ਸੋਰਸ ਆ, ਇੱਕ ਸਾਰਾ ਸਾਲ ਫਲ ਆ ਕੋਈ ਨਾ ਕੋਈ।
ਬਿਲਕੁਲ, ਹਾਂ ਹਾਂ। ਅੱਛਾ, ਫਿਰ ਅੱਗੇ ਜਿਵੇਂ ਪਰੇ ਮੱਕੀ ਆ ਗਈ।
ਹਾਂ, ਇਹ ਕਣਕ ਹੈ ਜੀ ਦੇਸੀ ਜਿਹੜੀ ਹੈਗੀ, ਬੰਸੀ ਵੈਰਾਈਟੀ ਆ। ਫਿਰ ਉਹਦੇ ਅੱਗੇ ਮੱਕੀ ਆ।
ਠੀਕ ਹੈ, ਹਾਂ,
ਇਧਰ ਫਿਰ ਆ ਜਾਈਏ ਤਾਂ ਇਹ ਜਿੱਦਾਂ ਅਸੀਂ ਕੁਛ ਆਪਣੇ ਲਈ ਜਿਹੜੀਆਂ ਹੈਗੀਆਂ ਸਬਜ਼ੀਆਂ ਤੇ ਪਨੀਰੀਆਂ, ਸਬਜ਼ੀਆਂ ਦੀਆਂ ਪਨੀਰੀਆਂ ਸੀਗੀਆਂ ਇਹਦੇ 'ਚ, ਹੁਣ ਉਹ ਖਤਮ ਹੋ ਚੁੱਕੀਆਂ, ਇਹ ਸਬਜ਼ੀ ਤਿਆਰ ਆ।
ਠੀਕ ਹੈ।
ਫਿਰ ਇਧਰ ਫਲਾਵਰ ਹੈਗੇ ਆ।
ਅੱਛਾ, ਫਲਾਵਰ ਵੀ ਲਾਏ ਹੋਏ ਨੇ।
ਹਾਂਜੀ, ਇਹ ਫਲੋਰੀਕਲਚਰ ਦਾ ਵੀ ਥੋੜਾ ਜਿਹਾ ਹੈਗਾ।
ਠੀਕ ਹੈ,
ਇਹਦੇ ਸਾਈਡਾਂ ਤੇ ਤੁਸੀਂ ਦੇਖੋਗੇ ਕਿ ਲਾਸਟ ਦੇ ਉੱਤੇ ਜੌਂ ਦੀ ਇੱਕ ਵੈਰਾਈਟੀ ਆ, ਉਹ ਜੌਂ ਲੱਗੇ ਹੋਆ।
ਹਾਂ, ਠੀਕ ਹੈ,
ਅਲਸੀ ਆ ਇੱਕ ਸਾਈਡ ਦੇ ਉੱਤੇ, ਪਿੱਛੇ ਇਧਰ ਫੇਰ ਚਾਰਾ ਆ।
ਹਾਂ, ਅੱਛਾ,
ਮਤਲਬ ਇਦਾਂ ਜਿਹੜਾ ਛੋਟੇ ਛੋਟੇ ਪਾਰਟ ਦੇ ਵਿੱਚ ਸਾਰੇ ਖੇਤਾਂ ਨੂੰ ਡਿਵਾਈਡ ਕਰਕੇ ਕਿ ਅਲੱਗ-ਅਲੱਗ ਵੈਰਾਈਟੀ ਦੀਆਂ ਕੁਛ ਨਾ ਕੁਛ ਜਿਹੜਾ ਹਰ ਵੇਲੇ ਚੱਲਦਾ ਰਹਿੰਦਾ।
ਯਾਨੀ ਕਿ ਸਾਰਾ ਕੁਝ ਯਾਰ ਰਸੋਈ ਦਾ, ਜਿਵੇਂ ਤੁਸੀਂ ਸ਼ੁਰੂਆਤ ਕੀਤੀ ਕਿ ਰਸੋਈ ਤੋਂ ਲੈ ਕੇ ਮੈਨੂੰ ਲੱਗਦਾ ਕਿ ਜਿਹੜੀਆਂ ਚੀਜ਼ਾਂ ਵਰਤਣ ਵਾਲੀਆਂ ਨੇ, ਇਹ ਫਿਰ ਜਿਵੇਂ ਤੁਸੀਂ ਥੋੜੀਆਂ ਥੋੜੀਆਂ ਸਾਰਾ ਚੀਜ਼ਾਂ ਲਾਈਆਂ ਹੋਈਆਂ ਨੇ, ਇਹ ਫਿਰ ਸੇਲ ਵੀ ਕਰਦੇ ਹੋ ਕਿ ਜਾਂ ਆਪਣੇ ਵਾਸਤੇ ਸਟਾਰਟਿੰਗ ਕੀਤੀ ਸੀ ਤੁਸੀਂ?
ਨਹੀਂ ਨਹੀਂ ਨਹੀਂ, ਉਹ ਦੇਖੋ ਇਹ ਇੱਕ ਕਮਰਸ਼ੀਅਲ ਮਾਡਲ ਆ ਜਿੱਥੋਂ ਅਸੀਂ ਰੋਟੀ ਵੀ ਖਾਣੀ ਆ, ਤੇ ਰੋਟੀ ਖਾਣ ਦਾ ਇਹੀ ਆ ਕਿ ਕੁਛ ਨਾ ਕੁਛ ਸਾਡੇ ਕੋਲ ਵੇਚਣ ਲਈ ਸਾਰਾ ਸਾਲ ਅਵੇਲੇਬਲ ਹੋਵੇ।
ਹਾਂ ਹਾਂ, ਠੀਕ ਹੈ,
ਜਿਵੇਂ ਹੁਣ ਤੁਸੀਂ ਗੱਲ ਕੀਤੀ ਵੀ ਵੇਚਣ ਦਾ, ਅਸੀਂ ਉਸੇ ਚੀਜ਼ ਦੇ ਉੱਤੇ ਜ਼ਿਆਦਾ ਫੋਕਸ ਆ।
ਹਾਂ ਹਾਂ,
ਉਹਦੇ ਵਾਸਤੇ ਜਿਹੜੇ ਐਫਰਟ ਆ ਇੱਥੇ ਡਿਸਟ੍ਰਿਕਟ ਲੈਵਲ ਤੇ ਆ, ਬਾਹਰ ਵੀ ਆ, ਹੋਰ ਵੀ ਆ, ਸਾਰੇ ਆ।
ਹਾਂ
ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੂੰਗਾ ਕਿ ਸਾਡੇ ਕੋਲ ਹੁਸ਼ਿਆਰਪੁਰ ਦੇ ਵਿੱਚ ਇੱਕ ਕਿਸਾਨ ਹੱਟ ਆ, ਜਿਹਨੂੰ ਕਿ ਹੁਸ਼ਿਆਰਪੁਰ ਦੇ ਸਾਡੀ ਉਸ ਸੰਸਥਾ ਦੇ 70 ਕੁ ਮੈਂਬਰ ਆ, ਜਿਨ੍ਹਾਂ ਚੋਂ 15 ਕੁ ਮੈਂਬਰ ਕਮਰਸ਼ੀਅਲ ਕਰਦੇ ਆ, ਮਤਲਬ ਵੇਚਣ ਵਾਸਤੇ ਕੁਦਰਤੀ ਖੇਤੀ ਕਰਦੇ ਆ।
ਹਾਂ, ਠੀਕ ਹੈ, ਠੀਕ ਹੈ। ਅੱਛਾ, ਜਿਵੇਂ ਉਹ ਸਾਹਮਣੇ ਗੰਨੇ ਵੀ ਛਿੱਲੀ ਜਾਂਦਾ ਬੰਦਾ, ਤਾਂ ਇਹ ਫਿਰ ਤੁਸੀਂ ਰੋਹ ਕੱਢ ਕੇ ਗੁੜ ਵੀ ਬਣਾਉਂਦੇ ਹੋ?
ਜੀ, ਮੇਨ ਕੰਮ ਜਿਹੜਾ ਆ ਕਹਿ ਲਈਏ ਸਾਡਾ ਜਿਹੜਾ ਮੇਜਰ ਪਾਰਟ ਆ ਉਹ ਗੰਨੇ ਦੀ ਖੇਤੀ ਥੱਲੇ ਆ, ਤੇ ਗੰਨੇ ਦੇ ਨਾਲ ਨਾਲ ਫਿਰ ਉਹ ਸਾਡੇ ਕੋਲ ਮੇਨ ਗੁੜ 'ਚ 3-4 ਵੈਰਾਈਟੀਆਂ ਹੈਗੀਆਂ।
ਠੀਕ ਹੈ,
ਇੱਕ ਤਾਂ ਗੁੜ ਸ਼ੱਕਰ ਹੋ ਗਿਆ, ਫਿਰ ਛੋਟੀ ਕਿਊਬ, ਕੈਂਡੀ, ਫਿਰ ਉਹਨਾਂ ਦੀਆਂ ਫਲੇਵਰ ਅੱਗੋਂ ਤੋਂ ਅਦਰਕ ਵਾਲਾ, ਹਲਦੀ ਵਾਲਾ, ਸੁੰਢ ਸੌਂਫ ਵਾਲਾ, ਇਦਾਂ ਫਿਰ ਮਤਲਬ ਕਾਫੀ ਸਾਰੀਆਂ ਵੈਰਾਈਟੀਆਂ ਗੁੜ ਦੇ ਵਿੱਚ ਆ ਜਾਂਦੀਆਂ।
ਠੀਕ ਹੈ, ਠੀਕ ਹੈ,
ਕਿਉਂਕਿ ਇਹ ਆਪਣਾ ਓਨਾ ਕੀ ਗੰਨਾ ਜਿਹੜਾ ਹੁੰਦਾ ਸਾਡੇ ਫਾਰਮ ਦੇ ਉੱਤੇ ਜਿੰਨਾ ਕਿ ਅਸੀਂ ਉਹਨੂੰ ਹੀ ਆਪਣਾ ਕਰਕੇ ਕਰੀਦਾ ਆ, ਕਿਉਂਕਿ ਕੁਦਰਤੀ ਜਾਂ ਆਰਗੈਨਿਕ ਉਹਨੂੰ ਹੀ ਕਹਿ ਸਕਦੇ ਆ ਜਿਹੜਾ ਸਾਡੇ ਕੋਲ ਆਪਣਾ ਗੰਨਾ ਹੈ।
ਹਾਂ, ਠੀਕ ਹੈ,
ਹੁਣ ਮੋਸਟਲੀ ਕਈ ਵਾਰੀ ਹੁੰਦਾ ਵੀ ਨਹੀਂ, ਗੁੜ ਆਰਗੈਨਿਕ ਤਾਂ ਤਾਂ ਹੀ ਹੋ ਸਕਦਾ ਜੇ ਗੰਨਾ ਆਰਗੈਨਿਕ ਹੋਊਗਾ ਤਾਂ।
ਬਿਲਕੁਲ, ਹਾਂ। ਇਹ ਵਾਕਈ ਗੱਲ ਸੱਚ ਹੈ ਕਿ ਤੁਸੀਂ ਕੋਈ ਸਪਰੇਅ ਨਹੀਂ ਪਾਉਂਦੇ ਇਹਦੇ 'ਚ, ਕੋਈ ਦਵਾਈ ਨਹੀਂ?
ਦੇਖੋ, ਇਸੇ ਕਰਕੇ ਆ ਵੀ ਇਹ ਇਦਾਂ ਦੇ ਮਾਡਲ ਹੁੰਦੇ ਆ ਵੀ ਜਿੱਥੇ ਕੋਈ ਤੁਹਾਨੂੰ ਕੰਧ ਦੇ ਉੱਲੇ ਪਰਦੇ ਦੇ ਪਿੱਛੇ ਵਾਲਾ ਕੁਝ ਨਹੀਂ ਹੁੰਦਾ। ਤੁਸੀਂ ਖੇਤ 'ਚ ਸਾਰੇ ਪਾਸੇ ਦੇਖ ਰਹੇ ਆ ਕਿ ਸਾਡੀ ਸਭ ਤੋਂ ਵੱਧ ਜਿਹੜੀ ਲੇਬਰ ਆ ਉਹ ਵੀਡ ਮੈਨੇਜਮੈਂਟ ਤੇ ਹੁੰਦੀ ਆ, ਘਾਹ ਤੇ ਆ।
ਹਾਂ
ਹੁਣ ਤੁਸੀਂ ਆ ਸਰੋਂ ਦੇਖ ਰਹੇ ਆ, ਇਹਦੇ ਥੱਲੇ ਕਿੰਨਾ ਕਿੰਨਾ ਘਾਹ ਆ, ਤੇ ਆ ਵੱਟਾਂ ਬੰਨੇ ਜਿੰਨੇ ਵੀ ਹੈਗੇ ਆ ਉਹ ਸਾਰਿਆਂ ਦੇ ਉੱਤੇ ਵੀ ਇਹੀ ਆ ਕਿ ਉਹਦੇ ਉੱਤੇ ਘਾਹ ਦੀਆਂ ਜਿਹੜੀਆਂ ਉਹ ਸਾਨੂੰ ਬਾਰ-ਬਾਰ ਜਿਹੜਾ ਘਾਹ ਆ ਉਹ ਮੈਨੇਜ ਕਰਨਾ ਪੈਂਦਾ। ਔਰ ਕੁਦਰਤੀ ਖੇਤੀ ਦਾ ਇਹੀ ਆ, ਅਸੀਂ ਉਹਦਾ ਵੀ ਇੱਕ ਸਾਈਕਲ ਬਣਾਇਆ ਆ। ਘਾਹ ਦੀ ਵਰਤੋਂ ਵਾਸਤੇ ਸਾਡੇ ਕੋਲ ਪਸ਼ੂ ਆ, ਪਸ਼ੂਆਂ ਨੇ ਜਿਹੜਾ ਸਾਡੇ ਕੋਲ ਗੋਬਰ ਵਗੈਰਾ ਹੋਣਾ ਆ, ਉਹਦੇ ਤੋਂ ਅਸੀਂ ਖਾਦ ਬਣਾਉਣ ਲਈ ਵਰਮੀ ਕੰਪੋਸਟ ਆ।
ਹਾਂ ਹਾਂ, ਠੀਕ ਹੈ।
ਤੇ ਉਹ ਇੱਕ ਪੂਰਾ ਕਨਸੈਪਟ ਆ ਵੀ ਜੇ ਸਾਡੇ ਕੋਲ ਵੀਡ ਹੁੰਦੇ ਆ ਤਾਂ ਵੀਡ ਦੀ ਮੈਨੇਜਮੈਂਟ ਅੱਗੋਂ ਇਸ ਤਰੀਕੇ ਨਾਲ ਆ, ਉਹਨੂੰ ਮਾਰ ਕੇ ਨਾ, ਉਹਨੂੰ ਕੱਟ ਕੇ ਦੁਬਾਰਾ ਤੋਂ ਰੀਯੂਜ਼ ਕਰਕੇ ਇੱਕ ਖਾਦ ਦੇ ਰੂਪ 'ਚ ਸਾਨੂੰ ਦੁਬਾਰਾ ਮਿਲ ਜਾਂਦਾ।
ਅੱਛਾ, ਬੜੇ ਸਾਰੇ ਸਵਾਲ ਵੀ ਰਹਿੰਦੇ ਨੇ, ਕਹਿੰਦੇ ਨੇ ਕਿ ਜਦੋਂ ਅਸੀਂ ਕੁਦਰਤੀ ਖੇਤੀ ਕਰਦੇ ਆ, ਫਿਰ ਜਿਵੇਂ ਸਪਰੇਆਂ ਪਾਉਂਦੇ ਨੇ ਜਾਂ ਘਾਹ ਹੋ ਜਾਂਦਾ, ਕਹਿੰਦੇ ਇਹ ਚੀਜ਼ਾਂ ਫਿਰ ਮਰਦੀਆਂ ਨਹੀਂ, ਇਹਦੇ ਤੇ ਲੇਬਰ ਲਾਉਣੀ ਪੈਂਦੀ ਹੈ, ਉਹਦਾ ਖਰਚਾ ਬੜਾ ਆਉਂਦਾ। ਫਿਰ ਕਹਿੰਦੇ ਜਦੋਂ ਅਸੀਂ ਵੇਚਦੇ ਆ ਫਿਰ ਸਾਨੂੰ ਉਹ ਭਾਅ ਨਹੀਂ ਮਿਲਦਾ। ਇਹ ਕਿਵੇਂ ਤੁਸੀਂ ਮੰਡੀਕਰਨ ਕਿਵੇਂ ਕਰਦੇ ਹੋ ਇਹਨਾਂ ਚੀਜ਼ਾਂ ਦਾ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਕਿਸੇ ਕੀੜੇ ਨੂੰ ਤੇ ਕਿਸੇ ਵੀਡ ਨੂੰ, ਘਾਹ ਨੂੰ, ਨਦੀਨ ਤੇ ਕੀੜੇ ਨੂੰ ਅਸੀਂ ਮਾਰ ਕੇ ਖੇਤੀ ਨਹੀਂ ਕਰ ਸਕਦੇ।
ਠੀਕ ਹੈ।
ਇਹ ਇੱਕ ਕੁਦਰਤ ਦਾ ਅਸੂਲ ਆ। ਅਸੀਂ ਸਿਰਫ ਉਹਨੂੰ ਮੈਨੇਜ ਕਰਕੇ ਕਰ ਸਕਦੇ ਹਾਂ ਕਿ ਸਾਡੀ ਫਸਲ ਵੀ ਹੋ ਜਵੇ ਤੇ ਜਿਹੜਾ ਪੱਠਾ ਆ ਜਾਂ ਨਦੀਨ ਆ ਉਹ ਥੋੜਾ ਛੋਟਾ ਰਹਿ ਜਵੇ, ਕੀੜਾ ਆ ਤੇ ਕੀੜੇ ਦੇ ਨਾਲ ਨਾਲ ਸਾਡੇ ਮਿੱਤਰ ਕੀੜਿਆਂ ਦੀ ਗਿਣਤੀ ਵੱਧਦੀ ਰਵੇ। ਇਸ ਕਰਕੇ ਦੋਨਾਂ ਚੀਜ਼ਾਂ ਨੂੰ ਇੱਕ ਮੈਨੇਜਮੈਂਟ ਆ। ਰਹੀ ਗੱਲ ਝਾੜ ਘਟਣ ਦੀ, ਦੇਖੋ ਕੁਝ ਹੱਦ ਤੱਕ ਤਾਂ ਕੰਪਨਸੇਟ ਹੁੰਦਾ ਆ ਜਦੋਂ ਤੁਸੀਂ ਸੈਲਫ ਮਾਰਕੀਟਿੰਗ, ਸਵੈ ਮੰਡੀਕਰਨ ਕਰਦੇ ਆ, ਵਿੱਚ ਵਿਚੋਲਾ ਕੋਈ ਨਹੀਂ ਹੁੰਦਾ।
ਠੀਕ ਹੈ। ਹਾਂ
ਦੂਜੀ ਗੱਲ ਆ, ਜਿਹੜਾ ਲੈਣ ਵਾਲਾ ਗਾਹਕ ਆ ਉਹ ਵੀ ਇਹਨਾਂ ਗੱਲਾਂ ਨੂੰ ਸਮਝਦਾ ਕਿ ਜੋ ਕੁਝ ਮੈਂ ਦੇਖ ਰਿਹਾ ਵੀ ਇਸ ਲਈ ਜੇ ਰਿਐਲਿਟੀ ਦੇ ਵਿੱਚ ਕੋਈ ਕੁਦਰਤੀ ਖੇਤੀ ਕਰ ਰਿਹਾ ਤੇ ਉਹਦਾ ਇੰਨਾ ਮੁੱਲ ਬਣਦਾ ਵੀ ਆ ਕਿ ਉਹ ਜਿਹੜਾ ਨਾਰਮਲ ਫਸਲ ਦੇ ਨਾਲੋਂ 20-25%, 30% ਜਿਹੜਾ ਉਹ ਐਕਸਟਰਾ ਮਿਲ ਜਾਂਦਾ ਆਰਾਮ ਨਾਲ।
ਇਹ ਆਸਾਨੀ ਨਾਲ ਹੋ ਜਾਂਦਾ ਮੰਡੀਕਰਨ ਫਿਰ ਕੁਦਰਤੀ ਖੇਤੀ ਦਾ?
ਨਹੀਂ ਨਹੀਂ ਨਹੀਂ, ਸਭ ਤੋਂ ਔਖਾ ਕੰਮ ਮੰਡੀਕਰਨ ਆ। ਟਾਈਮ ਤੋਂ ਇੱਕ ਟਾਈਮ ਪੈ ਕੇ ਜਦੋਂ ਤੁਹਾਡਾ ਬ੍ਰਾਂਡ ਨੇਮ ਬਣ ਗਿਆ ਫਿਰ ਤਾਂ ਆਸਾਨ ਲੱਗਦਾ, ਪਰ ਸ਼ੁਰੂਆਤੀ ਦੌਰ ਮੁਸ਼ਕਲ ਹੀ ਹੁੰਦਾ ਆ। ਪਰ ਅੱਜ ਕੱਲ ਉਸ ਦੇ ਲਈ ਬਹੁਤ ਸਾਰੇ ਪਲੇਟਫਾਰਮ ਆ। ਪਹਿਲਾਂ ਹੁੰਦਾ ਸੀ ਕਿ ਕਿਸੇ ਨੂੰ ਆਪਣੇ ਲੈਵਲ ਤੇ ਬਣਾਉਣਾ ਪੈਂਦਾ ਸੀ, ਅੱਜ ਬਹੁਤ ਸਾਰੀਆਂ ਸੰਸਥਾਵਾਂ ਸਰਕਾਰੀ ਗੈਰ ਸਰਕਾਰੀ ਹੈਗੀਆਂ ਜਿਨ੍ਹਾਂ ਦੇ ਰਾਹੀਂ ਅਸੀਂ ਮੰਡੀਕਰਨ ਕਰ ਸਕਦੇ ਹਾਂ। ਜੇ ਮੈਂ ਤੁਹਾਡੇ ਨਾਲ ਜ਼ਿਕਰ ਕਰ ਰਿਹਾ ਸੀਗਾ ਵੀ ਇੱਕ ਹੁਸ਼ਿਆਰਪੁਰ ਸਾਡੇ ਸੇਫ ਫੂਡ ਮੰਡੀ ਲੱਗਦੀ ਆ, ਵੀਕਲੀ, ਇਦਾਂ ਹੀ ਇੱਕ ਜਲੰਧਰ ਲੱਗਦੀ ਆ।
ਠੀਕ ਹੈ।
ਇਦਾਂ ਹੁਣ ਹੋਰ ਸਾਰੇ ਸ਼ਹਿਰਾਂ ਦੇ ਵਿੱਚ ਵੀ ਲੱਗਣੀਆਂ ਸ਼ੁਰੂ ਹੋ ਗਈਆਂ ਵੀ ਜਿੱਥੇ ਜਿਹੜੇ ਕੁਦਰਤੀ ਖੇਤੀ ਕਰ ਰਹੇ ਆ ਜਾਂ ਕਰਨਾ ਚਾਹੁੰਦੇ ਆ, ਉਹਨਾਂ ਲਈ ਵਧੀਆ ਖਬਰ ਆ ਵੀ ਤੁਸੀਂ ਆਪਣੇ ਉਤਪਾਦ ਨੂੰ, ਜੇ ਤੁਹਾਡੇ ਕੋਲ ਪੰਜਾਬ ਐਗਰੀ ਐਕਸਪੋਰਟ ਦਾ ਸਰਟੀਫਿਕੇਟ ਹੈਗਾ ਆਰਗੈਨਿਕ ਦਾ, ਤੇ ਤੁਸੀਂ ਉਹ ਆਰਗੈਨਿਕ ਦਾ ਸਰਟੀਫਿਕੇਟ ਤੀਜੇ ਸਾਲ ਇਸ਼ੂ ਹੁੰਦਾ ਆ, ਜੇ ਹੈਗਾ ਆ ਤੇ ਤੁਸੀਂ ਉਹ ਨਾਲ ਦਿਖਾ ਕੇ ਆਪਣਾ ਉਸ ਮਾਰਕੀਟ ਦੇ ਵਿੱਚ ਸੇਲ ਕਰ ਸਕਦੇ।
ਜਿਵੇਂ ਤੁਸੀਂ ਕੁਦਰਤੀ ਖੇਤੀ ਕਰਦੇ ਹੋ, ਫਿਰ ਯੂਨੀਵਰਸਿਟੀ ਐਪਰੀਸ਼ੀਏਟ ਕਰਦੀ ਤੁਹਾਨੂੰ?
ਨਹੀਂ, ਬਿਲਕੁਲ ਜੀ। ਹੁਣ ਤਾਂ ਇਸ ਵੇਲੇ ਯੂਨੀਵਰਸਿਟੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੇ ਕੁਝ ਐਫਰਟ ਦੇ ਕਰਕੇ ਅਸੀਂ ਨਾ ਕੀੜਿਆਂ ਦੇ ਉੱਤੇ ਜਾਣਕਾਰੀ ਲਈ ਪੂਰੇ ਪੰਜਾਬ 'ਚ ਕੰਮ ਕੀਤਾ ਸੀ ਤੇ ਉਹਦੀ ਰਿਪੋਰਟ ਅਸੀਂ ਵੀਸੀ ਸਾਹਿਬ ਨੂੰ ਦਿੱਤੀ ਸੀ। ਉਹ ਦੇਣ ਤੋਂ ਬਾਅਦ ਸਾਡੇ ਕੋਲ ਇਹ ਸੀਗਾ ਕਿ ਅਸੀਂ ਉੱਥੇ ਜਿੱਦਾਂ ਇੱਕ ਪੀਏਯੂ ਆਰਗੈਨਿਕ ਕਲੱਬ ਬਣ ਗਿਆ, ਉਹਦੀ ਸਾਡੀਆਂ ਸਾਲ ਦੇ ਵਿੱਚ 4 ਮੀਟਿੰਗਾਂ ਹੁੰਦੀਆਂ ਤੇ 3 ਮਹੀਨੇ ਬਾਅਦ, ਤੇ ਸਾਡੇ ਰਿਗਾਰਡਿੰਗ ਜੋ ਸਾਡੀ ਰਿਕੁਆਇਰਮੈਂਟ ਹੁੰਦੀ ਆ ਉਹਦੇ ਰਿਗਾਰਡਿੰਗ ਉੱਥੇ ਲੈਕਚਰ ਹੁੰਦੇ ਆ।
ਅੱਛਾ, ਜਿਵੇਂ ਫਿਰ ਬਹੁਤ ਸਾਰੇ ਤੁਹਾਡੇ ਕੋਲ ਲੋਕ ਆਉਂਦੇ ਹੋਣਗੇ, ਮੈਨੂੰ ਲੱਗਦਾ ਕਿ ਕਹਿੰਦੇ ਨੇ ਕਿ ਪੈਸਾ ਲੋਕਾਂ ਕੋਲ ਬਹੁਤ ਹੈ ਪਰ ਸਮਾਂ ਨਹੀਂ ਹੈਗਾ ਤੇ ਸ਼ੁੱਧ ਖਾਣ ਵਾਸਤੇ ਚੀਜ਼ਾਂ ਨਹੀਂ ਹੈਗੀਆਂ। ਲੋਕ ਮਹਿਸੂਸ ਕਰਦੇ ਨੇ ਜਦੋਂ ਇੱਥੇ ਫਾਰਮ ਤੇ ਆਉਂਦੇ ਨੇ?
ਬਿਲਕੁਲ ਬਿਲਕੁਲ ਜੀ। ਦੇਖੋ, ਸਾਡੇ ਕੋਲ ਵੀ ਦੇਖਿਆ ਜਾਵੇ ਨਾ ਤਾਂ 50 ਤੋਂ 60% ਤਾਂ ਸਾਡੇ ਕੋਲ ਕਿਸਾਨ ਸਾਡੇ ਗਾਹਕ ਆ।
ਅੱਛਾ।
ਕਿਉਂਕਿ ਇਹ ਕੰਮ ਮੁਸ਼ਕਲ ਲੱਗਦਾ ਆ, ਇਸ ਕਰਕੇ ਬਹੁਤੇ ਗਾਹਕ ਕਿਸਾਨ ਹੀ ਆ ਜਿਹੜੇ ਮਤਲਬ ਸਮਾਨ ਵੀ ਲੈ ਰਹੇ ਆ। ਬਾਕੀ ਚਲੋ ਸ਼ਹਿਰ ਦੇ ਜਾਂ ਹੋਰ ਹੈਗੇ ਆ, ਲੋਕੀ ਇਸ ਚੀਜ਼ ਲਈ ਹੌਲੀ ਹੌਲੀ ਅਵੇਅਰ ਆ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਆ ਜਿਨ੍ਹਾਂ ਦੇ ਹੁਣ ਰੈਜ਼ੀਡਿਊ ਜਾਂਦੇ ਨਹੀਂ ਹੈਗੇ। ਤਾਂ ਜਿਹੜੀ ਖੁਰਾਕ ਸਾਨੂੰ ਮਿਲ ਰਹੀ ਹੈ, ਉਹ ਦੇਖਣ ਨੂੰ ਤਾਂ ਤੰਦਰੁਸਤ ਲੱਗਦੀ ਆ, ਚਾਹੇ ਦਾਣਿਆਂ ਦਾ ਰੂਪ ਹੋਵੇ, ਪਰ ਉਹਦੇ ਅੰਦਰ ਜਿਹੜਾ ਹੁੰਦਾ, ਜਿਹੜੇ ਖੁਰਾਕੀ ਤੱਤ ਹੋਣੇ ਚਾਹੀਦੇ ਆ, ਉਹ ਬਰਾਬਰ ਮਾਤਰਾ 'ਚ ਨਹੀਂ ਹੁੰਦੇ।
ਹਾਂ, ਅੱਛਾ, ਕਹਿੰਦੇ ਨੇ ਕਿ ਦੁੱਧ ਨੂੰ ਲੈ ਕੇ ਬੜੇ ਸਾਰੇ ਸਵਾਲ ਰਹਿੰਦੇ ਨੇ, ਜਿਵੇਂ ਤੁਸੀਂ ਵੀ ਇੱਥੇ ਪਸ਼ੂ ਰੱਖੇ ਹੋਏ ਨੇ, ਹਨਾ? ਇਹ ਫਿਰ ਦੁੱਧ ਦਾ ਰੇਟ ਵੀ ਵੱਧ ਮਿਲਦਾ, ਜਿਵੇਂ ਤੁਸੀਂ ਦੱਸਿਆ ਕਿ ਬਰਸੀਨ ਇੱਥੇ ਲਾਇਆ, ਉਹ ਵੀ ਫਿਰ ਆਰਗੈਨਿਕ ਤਰੀਕੇ ਨਾਲ। ਜੇਕਰ ਪਸ਼ੂ ਖਾਣਗੇ ਕੁਦਰਤੀ ਚੀਜ਼ਾਂ ਤਾਂ ਫਿਰ ਮੈਨੂੰ ਲੱਗਦਾ ਕਿ ਸੁਭਾਵਿਕ ਹੈ ਕਿ ਦੁੱਧ ਵੀ ਕੁਦਰਤੀ ਹੋਏਗਾ।
ਇਹ ਵੈਸੇ ਬਹੁਤ ਵੱਡਾ ਇਸ਼ੂ ਆ ਕਿ ਹਜੇ ਨਾ ਦੁੱਧ ਦੇ ਉੱਤੇ ਕੰਮ ਚੱਲ ਰਿਹਾ, ਕਿਉਂਕਿ ਮੈਂ ਕਈ ਸੰਸਥਾਵਾਂ ਨਾਲ ਜੁੜਿਆ, ਕਈ ਜਗ੍ਹਾ ਕੰਮ ਕਰਦੇ ਆ। ਹਜੇ ਦੁੱਧ ਨੂੰ ਪੂਰਨ ਰੂਪ ਦੇ ਵਿੱਚ ਆਪਾਂ ਕੁਦਰਤੀ ਨਹੀਂ ਮੰਨ ਸਕਦੇ। ਮਤਲਬ ਇਹ ਨਹੀਂ ਹੈਗਾ ਕਿ ਉਹਨੂੰ ਕੋਈ ਅਸੀਂ ਪੱਠਿਆਂ 'ਚ ਕੈਮੀਕਲ ਆ, ਚਾਰੇ 'ਚ। ਹੁਣ ਘਰ ਦੇ ਵਾਸਤੇ ਆ, ਜਦੋਂ ਤੁਸੀਂ ਦੁੱਧ ਦੀ ਪ੍ਰੋਡਕਸ਼ਨ ਲੈਣ ਦੀ ਕਰਨੀ ਨਾ, ਫਿਰ ਤੁਹਾਨੂੰ ਫੀਡ ਤੇ ਆਉਣਾ ਪੈਂਦਾ। ਫੀਡ ਦੇ ਲਈ ਕੀ ਆ, ਫਿਰ ਤੁਹਾਨੂੰ 8-10 ਤਰ੍ਹਾਂ ਦੇ ਅਨਾਜ ਤਾਂ ਤੇਲ ਬੀਜ ਵਾਲੀਆਂ ਫਸਲਾਂ ਦੂਜੀਆਂ ਲਾਣੀਆਂ ਪੈਣਗੀਆਂ, ਤਾਰਾ ਮੀਰਾ, ਸੌਂਫ, ਅਜਵੈਣ, ਮਤਲਬ ਜਿਹੜਾ ਤੁਸੀਂ ਪਸ਼ੂ ਦਾ ਵੰਡ ਵੀ ਆਪ ਤਿਆਰ ਕਰ ਸਕੋ। ਉਹ ਇਸ ਵੇਲੇ ਪੋਸੀਬਿਲਿਟੀ ਹਜੇ ਘੱਟ ਆ, ਪਰ ਲੋਕੀ ਇੱਧਰ ਨੂੰ ਵੀ ਜਾ ਰਹੇ ਆ ਵੀ ਜਿਹੜਾ ਦੁੱਧ ਨੂੰ ਪੂਰੀ ਤਰ੍ਹਾਂ ਆਰਗੈਨਿਕ ਕੀਤਾ ਜਾ ਸਕੇ, ਕਿਉਂਕਿ ਉਦਾਂ ਦਾ ਸਾਡੇ ਕੋਲ ਤਾਂ ਅਸੀਂ ਕੁਝ ਨਹੀਂ ਦਿੰਦੇ, ਕਿਉਂਕਿ ਸਾਨੂੰ ਇਹਦੀ ਪ੍ਰੋਡਕਸ਼ਨ ਕਮਰਸ਼ੀਅਲ ਲੈਵਲ ਤੇ ਨਹੀਂ ਚਾਹੀਦੀ। ਫਿਰ ਤਾਂ ਅਸੀਂ ਆਪਣੇ ਇਕੱਲੇ ਚਾਰੇ ਨਾਲ ਦੁੱਧ ਲੈ ਰਹੇ ਹਾਂ। ਜਦੋਂ ਅਸੀਂ ਕੋਈ ਬਾਜ਼ਾਰੂ ਫੀਡ ਪਾ ਲੈਂਦੇ ਆ, ਫਿਰ ਉਹਨੂੰ ਤੁਸੀਂ ਦੁੱਧ ਵਧਾਉਣ ਦੇ ਲਈ ਫਿਰ ਉਹਨੂੰ ਆਪਾਂ ਕੁਦਰਤੀ ਨਹੀਂ ਕਹਿ ਸਕਦੇ।
ਅੱਛਾ ਨਰਿੰਦਰ ਜੀ, ਵੈਸੇ ਮੈਂ ਬੜੇ ਸਾਰੇ ਕਿਸਾਨਾਂ ਨੂੰ ਮਿਲਿਆ ਜਿਹੜੇ ਆਰਗੈਨਿਕ ਤਰੀਕੇ ਨਾਲ ਖੇਤੀ ਕਰਦੇ। ਮੈਂ ਸਾਰਿਆਂ ਦਾ ਨਜ਼ਰੀਆ ਇੱਕ ਵਾਰੀ ਜਾਣਨਾ ਚਾਹੁੰਦਾ ਹੁੰਨਾ ਕਿ ਬੜੇ ਸਾਰੇ ਨੌਜਵਾਨ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਵੀ ਚੰਗੀਆਂ ਨੇ, ਵਿਦੇਸ਼ਾਂ ਨੂੰ ਜਾਂਦੇ ਨੇ, ਪਰ ਬਹੁਤ ਸਾਰੇ ਆਰਗੈਨਿਕ ਖੇਤੀ ਕਰਨ ਵਾਲੇ ਕਿਸਾਨ ਇਹ ਕਹਿੰਦੇ ਨੇ ਕਿ ਜੇਕਰ ਸਹੀ ਤਰੀਕੇ ਦੇ ਨਾਲ ਇੱਥੇ ਖੇਤੀ ਕੀਤੀ ਜਾਵੇ ਤਾਂ ਕਹਿੰਦੇ ਵਿਦੇਸ਼ਾਂ 'ਚ ਨੌਜਵਾਨਾਂ ਨੂੰ ਜਾਣ ਦੀ ਲੋੜ ਨਹੀਂ ਪੈਂਦੀ। ਤੁਹਾਡਾ ਤਜਰਬਾ ਕੀ ਕਹਿੰਦਾ?
ਦੇਖੋ, ਮੇਰਾ ਤਜਰਬਾ ਪਹਿਲਾਂ ਦੇ ਟਾਈਮ ਕੁਝ ਹੋਰ ਸੀਗਾ, ਇਸ ਵੇਲੇ ਤਾਂ ਇਹ ਆ ਵੀ ਤੁਸੀਂ ਹੁਣ ਜੋ ਕਹਿ ਲਓ ਬਾਹਰ ਵੀ ਬੇਰੁਜ਼ਗਾਰੀ ਜਿਹੜੀ ਆ ਉਹ ਵਧਣ ਲੱਗ ਪਈ ਆ। ਇੱਥੇ ਦੇ ਸਿਸਟਮ 'ਚ ਇਹ ਆ ਕਿ ਸਾਨੂੰ ਮਾਰਕੀਟਿੰਗ ਦੇ ਲੈਵਲ ਦੇ ਉੱਤੇ ਜਦੋਂ ਤੱਕ ਸਰਕਾਰਾਂ ਵੱਲੋਂ ਜਾਂ ਆਪਣੀਆਂ ਸੰਸਥਾਵਾਂ ਵੱਲੋਂ ਪੂਰੀ ਤਰ੍ਹਾਂ ਨਾਲ ਜੇ ਵਧੀਆ ਐਫਰਟ ਕਰੀਏ, ਕਿਉਂਕਿ ਇਸ ਸਮੇਂ ਲੋਕਾਂ ਦੀ ਲੋੜ ਤਾਂ ਹੈ ਵੀ ਲੋਕ ਜਿਹੜੇ ਆ ਉਹ ਚਾਹੁੰਦੇ ਆ ਕਿ ਸਾਨੂੰ ਕੁਦਰਤੀ ਚੀਜ਼ਾਂ ਮਿਲਣ, ਪਰ ਉਹਦੀ ਮਾਰਕੀਟਿੰਗ ਤੇ ਐਡ ਉਹਦੇ ਪੱਖੋਂ ਹਜੇ ਕਮੀ ਆ। ਮਤਲਬ ਸਰਕਾਰਾਂ ਦੇ ਤੌਰ ਤੇ ਵੀ ਲਾਈਏ ਤੇ ਮਾਰਕੀਟਿੰਗ ਦੇ ਐਫਰਟ ਸਾਡੇ ਪਰਸਨਲ ਲੈਵਲ ਤੇ ਜ਼ਿਆਦਾ ਆ, ਸਰਕਾਰ ਦਾ ਸਹਿਯੋਗ ਹੈਗਾ, ਪਰ ਇਹਦੇ ਤੋਂ ਇਲਾਵਾ ਹਜੇ ਹੋਰ ਹੋਣਾ ਚਾਹੀਦਾ, ਕਿਉਂਕਿ ਇਹ ਬੜਾ ਲਿਮਟਿਡ ਜਿਹਾ ਸੋਰਸ ਆ ਵੀ ਅਸੀਂ ਜੇ ਵੇਚ ਸਕਦੇ ਹਾਂ ਤਾਂ ਬੜੀ ਲਿਮਟਿਡ ਕੁਆਂਟੀਟੀ ਵੇਚ ਸਕਦੇ ਹਾਂ।
ਅੱਛਾ, ਫਿਰ ਜਦੋਂ ਇਹ ਚੀਜ਼ਾਂ ਤੁਹਾਡੇ ਦਿਮਾਗ ਦੇ ਵਿੱਚ ਆਉਂਦੀਆਂ ਨੇ, ਫਿਰ ਤੁਹਾਡੇ ਵੀ ਯਾਰ ਦੋਸਤ ਤੇ ਰਿਸ਼ਤੇਦਾਰ ਹੋਣਗੇ ਬਾਹਰ, ਫਿਰ ਕਦੇ ਖਿਆਲ ਆਇਆ?
ਬਾਹਰ ਵਾਸਤੇ ਤਾਂ ਦੇਖੋ, ਮੈਂ ਹੁਣ ਕਿਸੇ ਦੀ ਕੀ ਗੱਲ ਕਰਨੀ ਆ, ਮੈਂ ਆਪਣੇ ਬੇਟੇ ਨੂੰ 1 ਸਾਲ ਹੋਇਆ ਭੇਜੇ ਨੂੰ।
ਅੱਛਾ।
ਖੇਤੀ 'ਚ ਇੰਟਰਸਟਿਡ ਸੀਗਾ, ਕੰਮ ਕਰਦਾ ਸੀ, ਪਰ ਅੱਜ ਮੈਂ ਰਿਅਲਾਈਜ਼ ਕਰਦਾ ਤੇ ਉਹ ਖੁਦ ਵੀ ਰਿਅਲਾਈਜ਼ ਕਰਦਾ ਵੀ ਜਿੰਨਾ ਵਧੀਆ ਮੈਂ ਇੱਥੇ ਕੰਮ ਕਰਦਾ ਸੀ, ਮੈਨੂੰ ਨਹੀਂ ਸੀ ਜਾਣਾ ਚਾਹੀਦਾ।
ਅੱਛਾ।
ਤੇ ਮੈਂ ਖੁਦ ਮਹਿਸੂਸ ਕਰਦਾ ਕਿ ਮੈਨੂੰ ਨਹੀਂ ਸੀ ਭੇਜਣਾ ਚਾਹੀਦਾ।
ਤੇ ਹੁਣ ਫਿਲਹਾਲ ਅੱਗੇ ਦਾ ਪਰਮਾਤਮਾ ਨੂੰ ਪਤਾ, ਪਰ ਫਿਊਚਰ ਪਲਾਨ ਇਹੀ ਆ ਕਿ ਵਾਪਸ ਆ ਕੇ ਇੱਥੇ ਕੰਮ ਕੀਤਾ ਜਾਵੇ।
ਆ ਕੇ ਫਿਰ ਕੁਦਰਤੀ ਖੇਤੀ ਇੱਥੇ ਲਾਓਗੇ ਇੱਥੇ। ਫਰਕ ਵੱਡਾ ਮਹਿਸੂਸ ਹੋਇਆ ਤੁਹਾਨੂੰ ਜਦੋਂ ਫਿਰ ਪਹਿਲਾਂ ਰਸਾਇਣਿਕ ਤਰੀਕੇ ਨਾਲ ਕਰਦੇ ਸੀ ਔਰ ਬਾਅਦ ਚ ਕੁਦਰਤੀ ਤਰੀਕੇ ਨਾਲ ਕਰਨ ਲੱਗੇ?
ਦੇਖੋ, ਦੋ ਹੀ ਚੀਜ਼ਾਂ ਆ। ਉਹ ਕੰਮ ਅਸੀਂ ਕਿਸੇ ਲਈ ਕਰ ਰਹੇ ਆ, ਕੈਮੀਕਲ ਵਾਲੀ ਖੇਤੀ ਜੋ ਵੀ ਕਰ ਰਹੇ ਆ ਨਾ, ਉਹ ਕਿਸੇ ਲਈ ਕਰ ਰਹੇ ਆ। ਆਪਣੀ ਜੇਬ 'ਚ ਤਾਂ ਪੈਂਦਾ ਕੁਝ ਨਹੀਂ। ਪਹਿਲਾਂ ਸਾਰਾ ਕੁਝ ਖਿਲਾਰ ਲਿਆ, ਫਿਰ ਇਕੱਠਾ ਕਰ ਲਿਆ, ਬਟ ਆਪਣਾ ਹਿੱਸਾ ਤਾਂ ਉਹ 'ਚੋਂ ਫਿਰ ਨਹੀਂ ਨਿਕਲਦਾ। ਇਸ ਕੰਮ ਦੇ ਵਿੱਚ ਆ ਕਿ ਤੁਸੀਂ ਜੋ ਕੁਝ ਕਰਦੇ ਆ, ਚਲੋ ਤੁਹਾਡਾ ਇੱਕ ਮੇਜਰ ਪਾਰਟ ਜਿਹੜਾ ਉਹ ਲੇਬਰ ਦੀ ਮੈਨੇਜਮੈਂਟ 'ਚ ਚਲੇ ਜਾਂਦਾ। ਉਹ ਲੇਬਰ ਦੇ ਪੱਖੋਂ ਤਾਂ ਤੁਸੀਂ ਮੰਨ ਸਕਦੇ ਆ ਵੀ ਉਹਦੇ ਵਿੱਚ ਖਰਚਾ ਵੱਧ ਲੱਗ ਗਿਆ। ਅਦਰਵਾਈਜ਼ ਇਹਦੇ ਵਿੱਚ ਕਿਸੇ ਵੀ ਇੰਡਸਟਰੀ, ਕਿਸੇ ਕੰਪਨੀ, ਕਿਸੇ ਕਾਰਪੋਰੇਟ ਨੂੰ ਕੁਝ ਦੇਣਾ ਨਹੀਂ ਤੁਸੀਂ। ਇੱਕ ਸੈਲਫ ਸਸਟੇਨੇਬਲ ਮਾਡਲ ਆ ਜਿੱਥੋਂ ਤੁਸੀਂ ਜੋ ਉਗਾਇਆ, ਕਿਉਂਕਿ ਤੁਸੀਂ ਪਹਿਲੀ ਗੱਲ ਪ੍ਰੋਡਕਸ਼ਨ ਦੇ ਵਿੱਚ ਜਿਹੜੀ ਆ ਇਨਪੁਟ ਬਾਹਰੋਂ ਨਹੀਂ ਲਈ, ਪ੍ਰੋਸੈਸਿੰਗ ਕੀਤੀ, ਛੋਟੀ ਮੋਟੀ ਮਸ਼ੀਨਰੀ ਲੱਗੀ। ਉਸ ਤੋਂ ਇਲਾਵਾ ਜਦੋਂ ਸੈਲਫ ਮਾਰਕੀਟਿੰਗ ਕੀਤੀ ਤੁਸੀਂ, ਮਾਰਕੀਟਿੰਗ ਵੇਲੇ ਵੀ ਆਪਾਂ ਬਾਹਰ ਕਿਸੇ ਨੂੰ ਨਹੀਂ ਕੁਝ ਦਿੱਤਾ। ਇਹ ਚੀਜ਼ਾਂ ਆ ਕਿ ਤੁਸੀਂ ਮਤਲਬ ਆਪਣੇ ਲਈ ਖੇਤੀ ਕਰ ਰਹੇ ਆ, ਨਾ ਕਿ ਕਿਸੇ ਲਈ। ਦੂਜੀ ਖੇਤੀ ਨੂੰ ਤਾਂ ਮੈਂ ਇਹ ਮੰਨਦਾ ਹੁੰਦਾ ਵੀ ਬਹੁਤ ਵੱਡਾ ਹਿੱਸਾ ਜਿਹੜਾ ਉਹਦੀ ਆਮਦਨ ਦਾ, ਉਹਦੀ ਮਿਹਨਤ ਦਾ, ਉਹ ਦੂਜੀਆਂ ਖਾਦ, ਦਵਾਈ, ਮਸ਼ੀਨਰੀ ਇਹਨਾਂ ਕੰਪਨੀਆਂ ਦੇ ਕੋਲ ਚਲੇ ਜਾਂਦਾ।
ਇਹ ਵੀ ਚੀਜ਼ ਕਹੀ ਜਾਂਦੀ ਕਿ ਜੇਕਰ ਕਿਸਾਨਾਂ ਦੇ ਕੋਲ ਆਪ ਦਾ ਮੰਡੀਕਰਨ ਹੋਵੇ ਤਾਂ ਕਹਿੰਦੇ ਨੇ ਕਿ ਫਿਰ ਤਾਂ ਵਾਰੇ ਨਿਆਰੇ ਕਹਿੰਦੇ ਹੋ ਜਾਂਦੇ ਨੇ ਕਿ ਜੇਕਰ ਕਿਸਾਨ ਖੇਤੀ ਵੀ ਆਪ ਕਰਨ, ਜਿਵੇਂ ਉਦਾਹਰਨ ਦੇ ਤੌਰ ਤੇ ਅਸੀਂ ਦੇਖਦੇ ਹਾਂ ਕਿ ਆਲੂ ਕਿਸਾਨ ਬੀਜਦਾ ਤਾਂ 4-5 ਰੁਪਏ ਜਾਂਦਾ ਤਾਂ ਅੱਗੇ ਮੰਡੀਆਂ ਦੇ ਵਿੱਚ 20 ਰੁਪਏ ਨਿਕਲਦਾ। ਜਿਵੇਂ ਕੁਦਰਤੀ ਖੇਤੀ ਦੀ ਮੈਨੂੰ ਲੱਗਦਾ ਕਿ ਆਪ ਦੀ ਇੱਕ ਮੰਡੀਕਰਨ ਜਿਹੜਾ ਸ਼ੁਰੂ ਹੋ ਸਕਦਾ ਜੇਕਰ ਕਿਸਾਨ ਐਫਰਟ ਕਰਨ, ਹਨਾ, ਤਾਂ ਉਹ ਖੇਤਾਂ ਦੇ ਵਿੱਚੋਂ ਜੇਕਰ ਮੂਵ ਹੋਣੀ ਸ਼ੁਰੂ ਹੋ ਜੇ ਤਾਂ ਮੈਨੂੰ ਲੱਗਦਾ ਕਿ ਹੋਰ ਲਾਭ ਹੋਏਗਾ।
ਨਹੀਂ, ਆਉਣ ਵਾਲਾ ਟਾਈਮ ਤਾਂ ਇਸੇ ਚੀਜ਼ ਦਾ ਹੀ ਆ। ਦੇਖੋ, ਇਸ ਵੇਲੇ ਅੱਗੇ ਯੂਨੀਵਰਸਿਟੀ ਵੀ ਬਹੁਤੀ ਰਿਕਮੈਂਡੇਸ਼ਨ ਨਹੀਂ ਸੀ ਹੁੰਦੀ। ਇਸ ਵੇਲੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਪੰਜਾਬ ਖੇਤੀਬਾੜੀ ਮਹਿਕਮਾ ਤੇ ਈਵਨ ਸੈਂਟਰ ਦੀਆਂ ਬਹੁਤ ਸਾਰੇ ਮਤਲਬ ਸਕੀਮਾਂ ਜਿਹੜੀਆਂ ਆ ਕੁਦਰਤੀ ਖੇਤੀ ਨੂੰ ਉਤਸ਼ਾਹਤ ਕਰਨ ਲਈ ਇਸ ਵੇਲੇ ਚੱਲ ਰਹੀਆਂ। ਪੰਜਾਬ ਐਗਰੀ ਐਕਸਪੋਰਟ ਆ, ਉਹਨਾਂ ਵੱਲੋਂ ਸਰਟੀਫਿਕੇਟ ਦੇ ਨਾਲ ਨਾਲ ਛੋਟੀਆਂ-ਛੋਟੀਆਂ ਸੁਵਿਧਾਵਾਂ ਕਿਸਾਨਾਂ ਨੂੰ ਦਿੱਤੀਆਂ ਜਾਂਦੀਆਂ। ਜਿਵੇਂ ਤੁਸੀਂ ਥੱਲੇ ਦੇਖ ਰਹੇ ਇਹਦੇ ਵਿੱਚ ਨਾ ਉਹ ਵਰਮੀ ਕੰਪੋਸਟ ਦੇ ਪਿੱਟ ਆ ਪਲਾਸਟਿਕ ਦੇ, ਉਹ ਉਹਨਾਂ ਵੱਲੋਂ ਦਿੱਤੇ ਜਾ ਰਹੇ ਆ। ਮਤਲਬ ਇਹ ਸ਼ੁਰੂਆਤ ਹੋ ਗਈ ਆ, ਬਟ ਆਉਣ ਵਾਲੇ ਟਾਈਮ ਦਾ ਇਸੇ ਚੀਜ਼ ਦਾ ਆ, ਕਿਉਂਕਿ ਜਦੋਂ ਇਹ ਚੀਜ਼ਾਂ ਹੋਰ ਪ੍ਰਫੁੱਲਤ ਹੋਣਗੀਆਂ, ਗਿਣਤੀ ਲੋਕਾਂ ਦੀ ਵਧੂਗੀ, ਤਾਂ ਮਾਰਕੀਟਿੰਗ ਵੀ ਵੱਡੇ ਲੈਵਲ ਤੇ ਹੋਊਗੀ।
ਹਾਂ, ਜਿਵੇਂ ਫਿਰ ਤੁਸੀਂ ਇਹ ਸਾਰਾ ਕੁਝ ਤਾਂ ਮੈਨੂੰ ਲੱਗਦਾ ਕਿ ਇੰਟਰਨਲ ਦੇਖਿਆ ਹਨਾ ਕਿ ਕੁਦਰਤੀ ਤਰੀਕੇ ਦੇ ਨਾਲ ਆ ਕੇ ਫਰਕ ਵੀ ਮਹਿਸੂਸ ਕੀਤਾ, ਫਿਰ ਬਾਹਰੋਂ ਤਾਂ ਨਹੀਂ ਲੈਣ ਦੀ ਕੋਈ ਲੋੜ ਪੈਂਦੀ, ਜਿਵੇਂ ਸਮਾਨ ਤਾਂ ਮੈਨੂੰ ਲੱਗਦਾ ਸਾਰਾ ਤੁਸੀਂ ਇੱਥੇ ਲਾਇਆ ਹੋਇਆ।
ਬਿਲਕੁਲ ਬਿਲਕੁਲ ਜੀ, ਕੋਸ਼ਿਸ਼ ਇਹੀ ਹੁੰਦੀ ਆ ਵੀ ਬਾਹਰੋਂ ਕੁਝ ਨਾ ਲਿਆ ਜਾਵੇ, ਕਿਉਂਕਿ ਇਸੇ ਕਰਕੇ ਬੜਾ ਇਹਨੂੰ ਛੋਟੇ ਛੋਟੇ ਤੁਸੀਂ, ਮੈਂ ਤੁਹਾਨੂੰ ਗੱਲ ਕੀਤੀ ਸੀ ਵੀ ਜਿਹੜਾ ਫਰੂਟ ਦਾ ਸਾਡਾ ਔਰਚਰਡ ਆ ਨਾ, ਉਹ 'ਚ ਵੀ ਤੁਹਾਨੂੰ ਮੈਂ ਦਿਖਾਊਂਗਾ ਕਿ ਸਾਰਾ ਸਾਲ ਲੱਗਣ ਵਾਲੇ ਛੋਟੇ ਛੋਟੇ ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਪਲਾਂਟ ਆ ਜਿਹੜੇ ਕੰਟੀਨਿਊਸਲੀ ਚੱਲਦਾ ਰਹੇ।
ਠੀਕ ਹੈ ਨਰਿੰਦਰ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਨਰਿੰਦਰ ਸਿੰਘ ਹੈਗੇ ਨੇ ਜਿਹੜੇ 10 ਕਿੱਲਿਆਂ ਦੀ ਖੇਤੀ ਕਰ ਰਹੇ ਨੇ, ਤਾਂ ਸਾਰੀ ਖੇਤੀ ਜਿਹੜੀ ਹੈ ਉਹ ਕੁਦਰਤੀ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ। ਸੋ ਲੋੜ ਹੈ ਕਿਸਾਨਾਂ ਨੂੰ ਕੁਦਰਤੀ ਖੇਤੀ ਵਾਲੇ ਪਾਸੇ ਆਉਣ ਦੀ। ਕਹਿੰਦੇ ਨੇ ਕਿ ਜੇਕਰ ਮੰਡੀਕਰਨ ਇਹਦਾ ਸਹੀ ਤਰੀਕੇ ਦੇ ਨਾਲ ਸਰਕਾਰਾਂ ਸਹਿਯੋਗ ਕਰਨ ਤਾਂ ਫਿਰ ਇਹਦੇ ਵਰਗੀ ਮੌਜ ਵੀ ਕਿਤੇ ਨਹੀਂ ਲੱਭਣੀ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਹਲੋਂ, Jagbani ਟੀਵੀ, ਹੁਸ਼ਿਆਰਪੁਰ।